ਕੀ ਗੱਲ ਹੋ ਗਈ ਸੀ? ਉਹ ਤੇਰੀ ਤਾਈ ਕੇ ਘਰੇ ਮੇਰਾ ਫੋਨ ਲਾਇਆ ਵੀ ਆ ਜਾ ਘਰੇ।
ਤੈਨੂੰ ਮੈਂ ਕਿੰਨੇ ਵਾਰੀ ਕਿਹਾ ਵਾ ਵੀ ਤੂੰ ਉਹਨੂੰ ਕੱਲੀ ਨੂੰ ਘਰੇ ਨਹੀਂ ਛੱਡ ਕੇ ਜਾਣਾ। ਤੈਨੂੰ ਸਮਝ ਲੱਗਦੀ ਆ ਕਿ ਨਹੀਂ ਲੱਗਦੀ? ਉਹ ਤਾਂ ਤੂੰ ਕਹਿੰਦੀ ਸੀ ਮੈਂ ਕਿਤੇ ਵੀ ਜਾਊਂਗੀ, ਮੈਂ ਨਾਲ ਲੈ ਕੇ ਜਾਊਂਗੀ ਉਹਨੂੰ। ਅੱਜ ਅੱਜ ਕੀ ਹੋ ਗਿਆ?
ਵੇ ਮੈਂ ਤਾਂ ਉਹਨਾਂ ਮਰਗਤ ਦੇ ਵਾਲਿਆਂ ਘਰੇ ਜਾਣਾ ਸੀ, ਇਹਨੂੰ ਥੋੜਾ ਲੈ ਜਾ ਨਵੀਂ ਨਵੇਲੀ ਬਹੂ ਨੂੰ।
ਜੇ ਅਸੀਂ ਦਸ ਮਿੰਟ ਵੀ ਲੇਟ ਹੋ ਜਾਂਦੇ ਨਾ, ਸਾਰਾ ਕੰਮ ਹੋ ਜਾਂਦਾ।
ਹਾਂ, ਉਹ ਤਾਂ ਮੈਂ ਟਾਈਮ ਤੇ ਆ ਗਿਆ ਮਾਂ।
ਹੋ ਕੀ ਗਿਆ?
ਹੋਣਾ ਕੀ ਸੀ, ਚਾਬੀ ਪਤਾ ਨਹੀਂ ਕਿਵੇਂ ਉਹਦੇ ਹੱਥ 'ਚ ਲੱਗੀ।
ਹੋਣਾ ਕੀ ਸੀ, ਚਾਬੀ ਪਤਾ ਨਹੀਂ ਕਿੱਥੋਂ ਲੱਭੀ ਭਾਬੀ ਨੂੰ।
ਚਾ
ਚਾਬੀ ਚੱਕ ਕੇ ਤੇ ਕਮਰਾ ਖੋ- ਜਿੰਦਾ ਖੋਲਣ ਲੱਗੀ ਸੀ, ਉਹ ਤਾਂ ਮੈਂ ਟਾਈਮ ਤੇ ਆ ਕੇ ਖੋਲ ਹੀ ਲਿਆ ਸੀ।
ਖੋਲ ਹੀ ਲਿਆ ਸੀ ਜਿੰਦਾ।
ਮੈਂ ਮੌਕੇ ਜਾ ਕੇ ਬਾਂਹ ਫੜੀ ਆ, ਮੈਂ ਭਾਬੀ ਆਹ ਕੀ
ਹਾਂ,
ਹਾਏ,
ਕਰਦੀ ਐ, ਮੈਂ ਤੈਨੂੰ ਪਤਾ ਨਹੀਂ।
ਦੋ ਮਾਰੇ ਥੱਪੜ ਫਿਰ ਮੈਂ ਉੱਥੇ ਟਕਾ ਕੇ
ਤੂੰ ਮਾਰਿਆ?
ਤੇ ਹੋਰ ਮੈਂ ਇਹਨੂੰ ਕਿਹਾ ਸੀ ਮਾਰਿਆ ਨਾ ਕਰ ਐਵੇਂ, ਮੈਂ ਕਿਹਾ ਫਿਰ ਵੱਧ
ਮਾਰੇ, ਮੈਂ ਰੋਈ ਜਾਂਦੀ ਆ, ਬੂਕੀ ਜਾਂਦੀ ਆ।
ਬਹੂ ਨਹੀਂ, ਚਾਬੀ ਤਾਂ ਮੈਂ ਰੱਖੀ ਸੀ ਭਾਂਡਿਆਂ ਥੱਲੇ ਵੀ ਚੱਲ ਭਾਂਡੇ ਤਾਂ ਉਹੀ ਪਏ ਹੁੰਦੇ ਆ, ਇਹਨੇ ਕਿਵੇਂ ਭਾਲ ਲਈ?
ਛੱਕ ਜਾਂਦਾ ਸਮਾਂ।
ਮੈਨੂੰ ਕੀ ਪਤਾ। ਦੂਜੀ ਡੱਬ- ਦੂਜੀ ਚਾਬੀ ਸੱਚ ਦੂਜੀ ਕਾਹਨੂੰ ਟਰੰਕ 'ਚ ਜਦੋਂ ਮੈਂ ਜਿੰਦਾ ਖੋਲਿਆ ਸੀ, ਮੈਂ ਉਹ 'ਚ ਰੱਖਤੀ ਸੀ ਲੈਚੀਆਂ ਵਾਲੇ ਡੱਬੇ ਦੇ ਵਿੱਚ।
ਦੂਜੀ ਚਾਬੀ ਤਾਂ ਟਰੰਕ ਵਿੱਚ ਪਈ ਹੈ, ਉਹਦੇ ਵਿੱਚ ਰੱਖਤੀ ਸੀ।
ਓਏ ਤਾਂ ਫਿਰ ਭਾਬੀ ਨੇ ਉੱਥੋਂ ਹੀ ਚੱਕੀ ਹੈ ਚਾਬੀ।
ਹਾਂ, ਮੈਨੂੰ ਲੱਗਦਾ ਚਾਹ ਚੂ ਬਣਾਉਣ ਵੇਲੇ ਨੇ ਦੇਖ ਲਈ ਹੋਊ ਉਧਰੋਂ।
ਹਾਂ, ਲੈ ਜੀ ਲੈ ਜੀ। ਤੂੰ ਅੱਡ ਫਿਰ ਉੱਥੇ ਕੀ ਰੱਖਣ ਲੱਗਿਆ ਸੀਗਾ ਯਾਰ?
ਮੇਰੀ ਗੱਲ ਸੁਣ ਲਾ ਮਾਂ, ਦੋਨੇ ਚਾਬੀਆਂ ਠੀਕ ਹੈ ਆਪਦੇ ਹੱਥ ਹੇਠ ਕਰ ਲਾ ਤੇ ਉਹਨੂੰ ਚੰਗੀ ਤਰ੍ਹਾਂ ਸਮਝਾ ਦੇ। ਜੇ ਕਿਤੇ ਉਹਨੂੰ ਪਤਾ ਲੱਗ ਗਿਆ ਨਾ ਵੀ ਉਹ ਕਮਰੇ ਦੇ ਵਿੱਚ ਹੈ ਕੀ, ਠੀਕ ਹੈ।
ਨਾ ਨਾ, ਇਹ ਪਤਾ ਨਹੀਂ ਲੱਗਣ ਦੇਣਾ ਵੀ ਕਮਰੇ ਵਿੱਚ ਕੀ ਹੈ।
ਤੈਨੂੰ ਪਤਾ ਨਾ ਕੀ ਹੋਇਆ ਸੀਗਾ ਤਿੰਨ ਸਾਲ ਪਹਿਲਾਂ?
ਤੇ ਮਾਤਾ ਤੂੰ ਹੋਰ ਕੀ ਕਹੀ ਜਾਂਦੀ ਆ?
ਮੈਂ ਜਦੋਂ ਤੈਨੂੰ ਇੱਕ ਵਾਰੀ ਕਹਿਤਾ ਵੀ ਮੇਰੇ ਕੋਲੇ ਪੈਸੇ ਹੈ ਨਹੀਂ ਤਾਂ ਹੈ ਨਹੀਂ, ਮੈਂ ਤੈਨੂੰ ਰੁਪਈਆ ਨਹੀਂ ਦੇਣਾ। ਆ ਕੱਲ ਪਰਸੋਂ ਤੂੰ ਮੇਰੇ ਤੋਂ ਦੋ ਹਜ਼ਾਰ ਰੁਪਏ ਫੜ ਕੇ ਲੈ ਗਿਆ, ਪਾਇਆ ਭੋਗ ਕਿੱਥੇ ਲਾਇਆ ਕਿੱਥੇ ਨਹੀਂ।
ਬਾਪੂ ਬਾਹਰ ਅੰਦਰ ਵੀ ਜਾਂਦੇ ਆ, ਪੈਸਿਆਂ ਦੀ ਲੋੜ ਤਾਂ ਪੈਂਦੀ ਰਹਿੰਦੀ ਹੈ।
ਉਹ ਬਾਹਰ ਅੰਦਰ ਤਾਂ ਅਸੀਂ ਵੀ ਜਾਂਦੇ ਸੀ, ਸਾਨੂੰ ਤਾਂ ਕਦੇ ਪੈਸਿਆਂ ਦੀ ਲੋੜ ਨਹੀਂ ਪਈ, ਤੈਨੂੰ ਲੈਂਦੀ ਲੋੜ ਪੈਂਦੀ ਹੈ ਪੈਸਿਆਂ ਦੀ।
ਉਹ ਕਿਤੇ ਕੀ ਲੈ ਲਿਆ ਬਾਪੂ, ਮੈਂ ਤਾਂ ਪੜ੍ਹਦਾ ਹੀ ਆ, ਕਿਤੇ ਕੀ ਲੈ ਲਿਆ ਸਮਾਨ, ਕਿਤੇ ਕੀ ਲੈ ਲਿਆ, ਪੜ੍ਹਨ ਵਾਸਤੇ ਹੀ ਲੈਣਾ ਮੈਂ ਤਾਂ ਤੇਥੋਂ।
ਉਹ ਪੜਨ ਵਾਲਾ ਸਮਾਨ ਮੈਨੂੰ ਐਂ ਕਾਲਜ ਤੂੰ ਜਾਂਦਾ ਹੱਥ ਦੇ ਵਿੱਚ ਇੱਕ ਕਾਪੀ ਹੁੰਦੀ ਆ, ਪੈਨ ਵੀ ਤੇਰੇ ਕੋਲੇ ਨਹੀਂ ਹੁੰਦਾ, ਤੂੰ ਸਮਾਨ ਕੀ ਲੈਣਾ ਮੈਨੂੰ ਇਹ ਦੱਸ। ਆ ਕਿਆ ਲੈ ਲਿਆ, ਕਦੇ ਉਹ ਲੈ ਲਿਆ।
ਦੇ ਦੇ।
ਆ ਗਿਆ ਮੇਰਾ ਪੁੱਤ।
ਹਾਂਜੀ ਬਾਪੂ ਜੀ।
ਬੇ ਬੇ ਹੋ ਗਿਆ ਤਿਆਰ?
ਹਾਂਜੀ।
ਅੱਜ ਤੂੰ ਬਾਹਲਾ ਨਹੀਂ ਕੁਝ ਤਿਆਰ ਵਿਆਰ ਹੋ ਕੇ ਚੱਲੇ ਕਿਤੇ?
ਬਾਪੂ ਜੀ, ਅੱਜ ਨਾ ਕਾਲਜ 'ਚ ਫੰਕਸ਼ਨ ਹੈ, ਤਾਂ ਕਰਕੇ ਜਲਦੀ ਤਿਆਰ ਹੋ ਗਈ।
ਇਹ ਤੇਰੇ ਕਾਲਜ ਵਾਲੇ ਕੋਈ ਮਾੜਾ ਮੋਟਾ ਦੋ ਅੱਖਰ ਤੈਨੂੰ ਪੜਾਉਂਦੇ ਵੀ ਆ ਕਿ ਬਸ ਕੱਲੇ ਫੰਕਸ਼ਨ ਹੀ ਕਰਾਈ ਜਾਂਦੇ ਆ?
ਧੀਆਂ ਦਾ। ਲੈ ਬਾਪੂ ਜੀ, ਹੁਣ ਕਾਲਜ 'ਚ ਤਾਂ ਨਿੱਕੇ ਮੋਟੇ ਫੰਕਸ਼ਨ ਹੁੰਦੇ ਹੀ ਰਹਿੰਦੇ, ਨਾਲੇ ਪੜ੍ਹਾਉਂਦੇ ਵੀ ਆ ਉਹ।
ਆ ਪਿੱਛੇ ਜੇ ਤਾਂ ਪਤਾ ਨਹੀਂ ਕਾਹਦਾ ਫੰਕਸ਼ਨ ਹੋਇਆ ਸੀ, ਉਦੋਂ ਤਿਆਰ ਵਿਆਰ ਹੋ ਕੇ ਵਗ ਗਈਆਂ ਤੁਸੀਂ।
ਹੁਣ ਬਾਪੂ ਜੀ, ਜਦੋਂ ਹੁਣ ਕਾਲਜ ਵਾਲੇ ਕਹਿੰਦੇ ਆ ਵੀ ਅੱਜ ਤੁਹਾਡੇ ਕਾਲਜ 'ਚ ਇਹ ਫੰਕਸ਼ਨ ਹੈ, ਹੁਣ ਫਿਰ ਅਸੀਂ ਥੋੜੀ ਨਾ ਕਰਾਂਗੇ, ਸਾਨੂੰ ਤਾਂ ਵਧੀਆ ਮੌਜਾਂ ਨੇ।
ਚੱਲ ਪੜਿਆ ਕਰ ਤੂੰ, ਪੜਿਆ ਪੜ੍ਹ ਕੇ ਜੇ ਤੂੰ ਅਫਸਰ ਲੱਗ ਜੇ ਨਾ, ਬਸ ਮੈਨੂੰ ਹੋਰ ਕੁਝ ਨਹੀਂ ਚਾਹੀਦਾ।
ਤੁਸੀਂ ਫਿਕਰ ਨਾ ਕਰੋ ਬਾਪੂ ਜੀ, ਮੈਂ ਪੂਰੇ ਧਿਆਨ ਨਾਲ ਪੜ੍ਹੀ ਜਾਂਦੀ ਆ ਤੇ ਅਫਸਰ ਵੀ ਲੱਗ ਕੇ ਵਿਖਾਉਂਗੀ ਤੁਹਾਨੂੰ।
ਐ ਹੁੰਦੇ ਆ ਜਵਾਕ, ਇੱਕ ਹੈਗਾ ਤੂੰ ਕੁਚੱਜਾ, ਕਹੇ ਜਾ ਮਾਂ ਨੇ ਪਤਾ ਨਹੀਂ ਕੀ ਖਾ ਕੇ ਜੰਮ ਲਿਆ, ਕਿਸੇ ਕੰਮ ਦਾ ਨਹੀਂ ਹੈਗਾ ਗਾ।
ਕੀ ਹੋ ਗਿਆ ਬਾਪੂ?
ਤੂੰ ਦੱਸ ਪੁੱਤ, ਤੂੰ ਪੈਸੇ ਟਕੇ ਦੀ ਲੋੜ ਤਾਂ ਨਹੀਂ ਤੈਨੂੰ?
ਹਾਂਜੀ ਬਾਪੂ ਜੀ।
ਕੋਈ ਗੱਲ ਨਹੀਂ, ਫੰਕਸ਼ਨ ਤੇ ਲੋੜ ਪੈ ਸਕਦੀ ਹੈ, ਖਾਣ ਪੀਣ ਦੀ ਵੀ ਲੋੜ ਪੈ ਸਕਦੀ ਹੈ।
ਹਾਂਜੀ।
ਲੈ ਐਂ ਕਰ, ਆ ਲੈ
ਲਿਆ ਬਾਪੂ ਯਾਰ, ਇਹਦੀ ਤਾਂ ਲੋੜ ਹੀ।
ਆ ਤੇਰੀ ਕਰਦਾ ਲੋੜ ਪੂਰੀ ਮੈਂ। ਆ ਲੈ, ਇਹ ਪੁੱਤ ਦੋ ਹਜ਼ਾਰ ਰੁਪਈਆ ਹੈਗਾ, ਇਹ ਤੂੰ ਆਪਦੇ ਕੋਲੇ ਰੱਖ ਲੈ, ਤੈਨੂੰ ਲੋੜ ਲੋੜ ਪਈ ਨਾ ਪੁੱਤ ਕਿਸ ਤੋਂ ਮੰਗਣੇ ਨਹੀਂ, ਮੈਂ ਤੈਨੂੰ ਦੱਸਤੀ ਗੱਲ।
ਨਹੀਂ ਨਹੀਂ ਬਾਪੂ।
ਜੇ ਕੁਝ ਖਾਣਾ, ਜੇ ਕੋਈ ਸਹੇਲੀ ਦੇ ਨਾਲ ਉਹਨੂੰ ਖਵਾਉਣਾ ਨਾ, ਠੀਕ ਹੈ ਨਾ?
ਠੀਕ ਹੈ ਬਾਪੂ ਜੀ।
ਹਾਂ, ਤੇ ਚੁੱਪ ਕਰਕੇ ਆਪਦੀ ਪਰਸ ਦੇ ਵਿੱਚ ਪਾ ਲਾ, ਇਹ ਬਾਹਰ ਨਹੀਂ ਪੈਸੇ ਕੱਢਣੇ, ਧਿਆਨ ਨਾਲ ਰੱਖੀ ਆਪਦੇ ਪੈਸੇ, ਠੀਕ ਹੈ ਨਾ?
ਠੀਕ ਹੈ।
ਬਾਪੂ, ਇਹਨੂੰ ਪੈਸੇ ਦੇ ਦੇ ਕੇ ਚਮਲਾਈ ਜਾਂਦਾ ਤੂੰ। ਇੰਨੇ ਪੈਸੇ ਦੱਸ ਕੁੜੀਆਂ ਨੂੰ ਦੇਈਦੇ ਹੁੰਦੇ ਆ?
ਉਹ ਤੁਹਾਨੂੰ ਵੀ ਬਥੇਰੇ ਪੈਸੇ ਦਿੰਦਾ ਰਿਹਾ ਮੈਂ, ਤੂੰ ਜਦੋਂ ਕਾਲਜ ਪੜ੍ਹਦਾ ਰਿਹਾਗਾ ਮੈਂ ਤੈਨੂੰ ਵੀ ਬਥੇਰੇ ਥੱਬਿਆਂ ਦੇ ਥੱਬੇ ਦਿੰਦਾ ਰਿਹਾ, ਪਰ ਕੀ ਮਿਲਿਆ? ਕਿਸੇ ਪੇਪਰ 'ਚ ਪਾਸ ਨਹੀਂ ਹੋਇਆ ਤੂੰ।
ਲੈ ਪੰਜ ਸੌ ਮੈਨੂੰ ਤੇ ਚਾਹੀਦਾ ਗਾ।
ਇਹਨੂੰ ਕਾਹਦੇ ਤੋਂ ਮੰਗੀ ਨਾ ਪੰਜ ਸੌ ਰੁਪਈਆ?
ਬਾਪੂ, ਫਿਰ ਮੈਨੂੰ ਤੂੰ ਤਾਂ ਦਿੰਦਾ ਨਹੀਂ ਪੈਸੇ।
ਉਹ ਤੁਸੀਂ ਕਰਨਾ ਕੀ ਹੈ? ਤੇਲ ਤਾਂ ਤੁਹਾਨੂੰ ਕੱਲ ਦੋਨਾਂ ਮੋਟਰਸਾਈਕਲ ਦਾ ਭਰਾ
ਬਾਪੂ, ਉਹ ਤਾਂ ਦੋ ਹਜ਼ਾਰ ਦੇ ਤਾਂ ਖੜੇ ਪੈਰ, ਉਹਨੇ ਤਾਂ ਪੰਜ ਸੌ ਵੀ ਨਹੀਂ ਮੰਗਿਆ ਸੀ।
ਤੇ ਉਹਦੇ ਕਾਲਜ 'ਚ ਫੰਕਸ਼ਨ ਹੈ,
ਉਹ ਮੈਂ ਵੀ ਕਾਲਜ ਹੀ ਪੜਦਾ, ਸਾਡੇ ਵੀ ਹੋਊਗਾ।
ਤੁਹਾਡੇ ਵੀ ਹੋਊਗਾ, ਤੁਹਾਨੂੰ ਵੀ, ਤੁਹਾਨੂੰ ਤਾਂ ਬਹਾਨੇ ਚਾਹੀਦੇ ਆ ਪੈਸਾ।
ਦੇਖ ਲਓ ਬਾਪੂ, ਮੇਰੇ ਪਿੱਛੇ ਲੱਗ ਕੇ ਕਹਿਤਾ ਸਾਡੇ ਵੀ ਕਾਲਜ ਫੰਕਸ਼ਨ।
ਨਹੀਂ, ਫਿਰ ਤੈਨੂੰ ਦੋ ਹਜ਼ਾਰ ਤਾਂ ਨਹੀਂ ਚਾਹੀਦਾ, ਤੈਨੂੰ ਦੋ ਚਾਰ ਸੌ ਰੁਪਿਆ ਚਾਹੀਦਾ ਹੋਊਗਾ ਉੱਥੇ।
ਆ ਫੜੋ ਯਾਰ, ਮੇਰੀ ਗੱਲ ਸੁਣ, ਮੇਰੀ ਜਾਨ ਨਾ ਖਾਓ, ਆ ਫੜ ਹਜ਼ਾਰ ਰੁਪਈਆ, ਪੰਜ ਪੰਜ ਸੌ ਕਰ ਲੈ ਜਾਓ, ਭੱਜੋ ਤੁਸੀਂ। ਹਾਂ
ਸਾਨੂੰ ਪੰਜ ਸੌ ਨੂੰ ਕੱਲੀ ਨੂੰ ਦੋ ਹਜ਼ਾਰ, ਬਾਪੂ ਇਹ ਗੱਲ ਆ ਕੋਈ?
ਮੈਂ ਤਾਂ ਨਾ ਬਾਪੂ ਜਾਣੀ ਆ, ਐਵੇਂ ਲੇਟ ਕਰਵਾਉਣਗੇ ਇਹ, ਇਹਨਾਂ ਤਾਂ ਖੇਤਾਂ 'ਚ ਧੱਕੇ ਖਾਣੇ।
ਕੋਈ ਨਹੀਂ ਪੁੱਤ, ਤੂੰ ਧਿਆਨ ਨਾਲ ਜਾਈ, ਮੇਰੀ ਗੱਲ ਸੁਣਨ ਵਾਲੇ ਆਟੋ ਵਾਲੇ ਵਾਸਤੇ ਖੁੱਲੇ ਪੈਸੇ ਆਟੋ ਵਾਲੇ ਨੂੰ ਦੇ ਦੀ, ਠੀਕ ਹੈ ਨਾ? ਹੁਣ ਆ ਜਾਂ ਮੈਂ ਕੁੜੀ ਨੂੰ ਛੱਡ ਜੇ ਉੱਥੇ ਜਾਂਦੇ ਹੋਏ।
ਅਸੀਂ ਨਹੀਂ ਛੱਡ ਕੇ ਜਾਂਦੇ, ਦੋ ਹਜ਼ਾਰ ਦੇ ਤਾਂ ਦਿੱਤਾ, ਆਪੇ ਵਗ ਜੂਗੀ।
ਲੈ ਇਹ ਕੀ ਮਤਲਬ ਹੋ ਗਿਆ ਵੀਰੇ ਤੂੰ ਪੈਸੇ?
ਮੈਨੂੰ ਪਹਿਲਾਂ ਹੀ ਪਤਾ ਸੀ, ਮੈਨੂੰ ਪਹਿਲਾਂ ਹੀ ਪਤਾ ਸੀ ਵੀ ਤੁਹਾਡੀ ਤੁਹਾਡੀ ਜੜੀ ਹੈ ਨਹੀਂ ਕਿਸੇ ਨਾਲ ਵਰ ਕੇ ਰਲ ਕੇ ਖਾਣ ਵਾਲੀ।
ਆਹੋ, ਰਲ ਕੇ ਅਸੀਂ ਤਾਂ ਆਪ ਹੀ ਨਹੀਂ ਖਾਂਦੇ ਬਾਪੂ।
ਹਾਂ
ਆਹੋ,
ਇਹਨੂੰ ਚੰਬਲਾਈ ਨਾ, ਮੈਂ ਤੈਨੂੰ ਦੱਸਦੀ, ਇੱਕ ਦਿਨ ਸਿਰ ਤੇ ਗਲੀਆਂ ਕਰੂਗੀ ਇਹ।
ਕੋਈ ਨਹੀਂ, ਜਦੋਂ ਗਲੀਆਂ ਕਰੂਗੀ ਮੈਂ ਦੇਖ ਲੂੰਗਾ। ਤੁਸੀਂ ਨਹੀਂ ਕਰਦੇ ਮੇਰੇ ਗਲੀਆਂ, ਤੂੰ ਤਾਂ ਬੋਲ ਲੈ, ਮੈਂ ਦੱਸਾਂ ਗੱਲ।
ਨਾ ਇਹਨੇ ਪੈਸੇ ਦਿੰਦਾ, ਤੈਨੂੰ ਤਾਂ ਬੋਲਣ ਹੀ ਨਹੀਂ ਦਿੰਦਾ ਯਾਰ।
ਓਏ ਆ ਜਾ ਯਾਰ, ਆਪਾਂ ਤਾਂ ਬਾਪੂ ਨੂੰ ਲੱਗਦੇ ਹੀ ਭੈੜੇ ਆ ਬਸ।
ਜਾ ਬਾਪੂ, ਜਾ ਵੜਾ ਯਾਰ।
ਲੱਗਦੇ ਭੈੜੇ ਨਾਲੇ ਹੋਰ।
ਦੇਖੀ ਬਾਪੂ ਕਿਵੇਂ ਕਰੀ ਜਾਂਦੇ, ਜਿਵੇਂ ਮੈਂ ਤਾਂ ਇਹਨਾਂ ਦੀ ਭੈਣ ਹੀ ਨਾ ਹੋਵਾਂ।
ਉਹ ਮੈਂ ਦੱਸ ਕੀ ਕਰਾਂ, ਰੋਜ਼ ਇਹਨਾਂ ਦੇ ਲਾਂਭੇ ਨਵੇਂ ਖੱਟ ਖੱਟ ਕੇ ਮੈਂ ਤਾਂ ਆਹੋ ਹੋਇਆ ਪਿਆ ਪਰੇਸ਼ਾਨ। ਤੀਜੇ ਦਿਨ ਲੜਾਈ ਕਰਕੇ ਬਹਿ ਜਾਂਦਾ, ਛੋਟਾ ਦਾ ਉਹੀ ਮਿੰਟ ਪਿੱਛੋਂ ਹਰ ਕਿਸੇ ਨਾਲ ਲੜ ਕੇ ਬਹਿ ਜਾਂਦਾ ਗਾ।
ਚਲ ਕੋਈ ਨਾ ਬਾਪੂ, ਐਵੇਂ ਤੁਸੀਂ ਨਾ ਟੈਨਸ਼ਨ ਲਓ, ਇਹ ਤਾਂ ਐਵੇਂ ਇੱਕ ਹੋ ਜਾਣਗੇ ਮੇਰੇ ਨਾਲ, ਹੁਣ ਹੁਣ ਕਰਦੇ ਆ। ਚੱਲ।
ਮੇਰੀ ਗੱਲ ਸੁਣ, ਤੂੰ ਜਾ ਪੁੱਤ, ਜਾ ਕੇ ਆਪਦਾ ਵਧੀਆ ਫੰਕਸ਼ਨ ਕਰੀ ਤੇ ਵਧੀਆ ਪੜ੍ਹਾਈ ਕਰੀ, ਠੀਕ ਹੈ ਨਾ? ਤੇ ਆਪਣੇ ਮੈਨੂੰ ਦੱਸੀ ਵੀ ਕਿਹੋ ਜਿਹਾ ਫੰਕਸ਼ਨ।
ਹਾਂਜੀ ਬਾਪੂ ਜੀ, ਨਾਲੇ ਜਿੰਨੇ ਪੈਸੇ ਹੋਣਗੇ ਮੈਂ ਤੁਹਾਨੂੰ ਲਿਆ ਕੇ ਦੇ ਦੂੰਗੀ।
ਕੋਈ ਨਹੀਂ ਪੁੱਤ, ਤੂੰ ਰੱਖ ਲਈ, ਲੋੜ ਪੈਂਦੀ ਰਹਿੰਦੀ ਹੈ ਕੁੜੀਆਂ ਨੂੰ। ਤੂੰ ਤਾਂ ਨਾਲੇ ਪੜ੍ਹਦੀ ਆ, ਕੋਈ ਤੂੰ ਕਿਤਾਬਾਂ ਕਾਪੀਆਂ ਲਿਆਉਣੀਆਂ ਹੁੰਦੀਆਂ ਨੇ, ਉਹਦੇ ਕੋਲ ਰੱਖ ਲਿਆ।
ਠੀਕ ਹੈ ਬਾਪੂ, ਚਲੋ ਮੈਂ ਜਾਂਦੀ ਹਾਂ।
ਚੰਗਾ ਪੁੱਤ, ਚੰਗਾ, ਭੱਜ ਕੇ ਜਾ, ਭੱਜ ਕੇ ਜਾ, ਸ਼ੇਰ ਬਣ ਕੇ। ਅੱਗੇ ਪੁੱਤ ਜੰਮ ਲਓ, ਪੁੱਤ ਜੰਮ ਲਓ। ਕੀ ਤੁਸੀਂ ਪੁੱਤਾਂ ਨੂੰ ਸਿਰ ਤੇ ਚੱਕ ਲਓਗੇ? ਜੇ ਪੁੱਤ ਚੱਜਦਾ ਹੋਊਗਾ ਤਾਂ ਫੇਰ ਹੀ ਜੰਮਣ ਦਾ ਫਾਇਦਾ। ਸਾਰਾ ਦਿਨ ਪੁੱਤ ਜੰਮ ਲਓ, ਪੁੱਤ ਜੰਮ ਲਓ।
ਆ ਲਓ ਚਾਹ ਪੀ ਲਓ।
ਪੀ ਲਓ ਚਾਹ।
ਮੈਂ ਇੱਕ ਗੱਲ ਕਹਾਂ?
ਹਾਂ।
ਆ ਕੁੜੀ ਨੂੰ ਇੰਨਾ ਚਮਲਾ ਰੱਖੀ ਐ, ਮਾੜਾ ਮੋਟਾ ਸੋਚਦੇ ਨਹੀਂ ਤੁਸੀਂ?
ਚੰਗਾ, ਮੈਂ ਨਹੀਂ ਸੋਚਦਾ, ਤੂੰ ਸੋਚਦੀ ਆ? ਆਹ ਦੋਨਾਂ ਮੁੰਡਿਆਂ ਨੂੰ ਸਿਰ ਤੇ ਚੜਾ ਰੱਖਿਆ ਜਿਹੜਾ। ਆ ਮੇਰੀ ਗੱਲ ਸੁਣ, ਕੀ ਲੋੜ ਪਈ ਸੀਗੀ ਉਹਨਾਂ ਦੇ ਘਰੇ ਜਾ ਕੇ ਬਿੰਦਰ ਕੇ ਲੜਾਈ ਕਰਨ ਦੀ? ਗਲੀ ਦੇ ਵਿੱਚ ਖੜ ਕੇ, ਨਾਲੇ ਉਹੀ ਗੱਲ ਮੋਟਰਸਾਈਕਲ ਤੋੜ ਕੇ ਆਏ ਉਹਨਾਂ ਦੇ, ਨਾਲੇ ਅਗਲੇ ਦੇ ਅਹ, ਥਾਣੇ ਜਾ ਕੇ। ਤੇ ਮਿਹਨਤਾਂ ਕਿਹਨੇ ਕੀਤੀਆਂ?
ਨਾ ਅਗਲੇ ਬੈਬ ਤਾਂ ਤੇ ਬੈਬ ਤਾਂ ਕਰਦੇ ਹੋਣੇ ਨਾ, ਮੋਟਰਸਾਈਕਲ ਬਣਾ ਲਿਆ।
ਮਿਹਨਤਾਂ ਕੀਤੀਆਂ ਮੈਂ।
ਅੱਛਾ, ਉਹ ਬਹਿਮਤਾਂ ਕਰਦੇ ਸੀ, ਤੇਰੇ ਦੋਨੇ ਸਲੱਗ ਨੇ।
ਕਿ ਮੇਰੇ ਪੁੱਤਾਂ ਨੇ ਕੀ ਕਿਸੇ ਦਾ ਮਾੜਾ ਕਰਤਾ? ਆ ਕੁੜੀ ਨੂੰ ਇਹਨਾਂ ਚਮੜਾ ਰੱਖਿਆ ਨਾ, ਕੱਲ ਨੂੰ ਇਹ ਨਾ ਹੋਵੇ ਮੂੰਹ ਕਾਲਾ ਕਰਾ ਜੇ ਕਿਤੇ।
ਮੈਂ ਇਸ- ਜਦੋਂ ਕਾਲਾ ਕਰਾਊਗੀ ਮੂੰਹ ਨਾ, ਮੈਂ ਦੇਖ ਲੂੰ ਆਪੇ ਉਦੋਂ। ਤੂੰ ਨਾ ਮੇਰੀ ਗੱਲ ਸੁਣ, ਮੇਰੇ ਕੋਲੇ ਆਈ, ਠੀਕ ਹੈ ਨਾ? ਤੂੰ ਤਾਂ ਪੁੱਤਾਂ ਦੀ ਐ, ਜਿਵੇਂ ਤੈਨੂੰ ਕਹਿਤਾ ਉਹਨਾਂ ਦੇ ਮਗਰ ਲੱਗੀ ਰਹਿੰਦੀ ਹੈ ਚੌਵੀ ਘੰਟੇ।
ਦੇਖ ਲੂਗਾ।
ਮੈਂ ਅੱਗੇ ਤਿੰਨ ਵਾਰੀ ਉਹਦੀ ਬੀਏ ਦੇ ਦਾਖਲਾ ਭਰਤਾ, ਕੀ ਬਣਿਆ? ਕਿਹੜੀ ਕਲਾਸ ਚ ਪਾਸ ਹੋ ਕੇ ਦਿਖਾਇਆ ਦੱਸੀ ਵੱਡੇ ਨੇ?
ਓਹੋ, ਪੜਦਾ ਤਾਂ ਹੈਗਾ, ਉਹਦੀ ਕਿਸਮਤ ਹੀ ਮਾੜੀ ਐ।
ਕਿਸਮਤ ਹੀ ਮਾੜੀ ਆ ਉਹਦੀ।
ਹਾਂ,
ਕਿਸਮਤ ਨਹੀਂ ਮਾੜੀ, ਲੱਛਣ ਮਾੜੇ ਆ ਉਹਨਾਂ ਦੇ।
ਬਸ ਸਾਰਾ ਦਿਨ ਐਂ ਕਰੀ ਜਾਇਆ ਕਰ।
ਹਾਂ।
ਜਦੋਂ ਤੂੰ ਹੀ ਪਿਓ ਹੋ ਕੇ ਪੁੱਤਾਂ ਨੂੰ ਐਂ ਕੋਸਦਾ ਹੈ ਤਾਂ ਅਗਲੇ ਤਾਂ ਦੂਜੇ ਤਾਂ ਕਹਿਣਗੇ। ਹਾਂ,
ਮੇਰੇ ਨਾਲ ਦੇ ਸਾਰੇ ਮੇਰੇ ਯਾਰ ਦੋਸਤ ਇਹ ਕਹਿੰਦੇ ਆ, ਸਾਡਾ ਮੁੰਡਾ ਫਲਾਨੀ ਥਾਂ ਤੇ ਸੈੱਟ ਹੋ ਗਿਆ। ਤੇ ਉਹ ਇੱਕ ਮੁੰਡਾ ਇੰਦਰਜੀਤ ਦਾ ਮੁੰਡਾ ਸੀਗਾ ਜਿਹੜਾ ਫੌਜ 'ਚ ਭਰਤੀ ਹੋ ਗਿਆ, ਇੱਕ ਦਾ ਠਾ- ਪੁਲਿਸ 'ਚ ਭਰਤੀ ਹੋ ਗਿਆ, ਤੇ ਇਹ ਆ ਕੇ ਦੇਖੋ ਤੇ ਠੇਬੇ ਖਾਂਦੇ। ਮੈਂ ਦੱਸ ਉਹਨਾਂ ਨੂੰ ਕੀ ਮੂੰਹ ਦਿਖਾਵਾਂ?
ਕੋਈ ਗੱਲ ਨਹੀਂ, ਕਦੇ ਰੱਬ ਇਹਨਾਂ ਦੀ ਵੀ ਸੁਣ ਲੂਗਾ, ਇਹ ਵੀ ਤਰੱਕੀਆਂ ਕਰਨਗੇ, ਲੱਗ ਜਾਣਗੇ ਨੌਕਰੀਆਂ ਤੇ।
ਸੰਗਤ ਮਾੜੀ ਹੈ, ਸੰਗਤ ਮਾੜੀ ਹੈ ਜਿਨ੍ਹਾਂ ਨਾਲ ਰਲਦੇ ਆ। ਹਾਂ, ਡੀਜੇ ਤੇ ਨੱਚਦੇ ਆ ਜਾ ਜਾ ਕੇ ਲੋਕਾਂ ਦੇ ਘਰਾਂ ਦੇ ਵਿੱਚ। ਹਾਂ, ਲੋਕਾਂ ਸ਼ਰਾਬਾਂ ਪੀ ਪੀ ਕੇ।
ਨੱਚਦੇ ਆ ਡੀਜੇ ਤੇ, ਜੇ ਕੋਈ ਬੁਲਾਉਂਦਾ ਤਾਂ ਜਾਂਦੇ ਆ, ਉਹੀ ਨਹੀਂ ਤੁਰੇ ਫਿਰਦੇ। ਅਗਲੇ ਦਸ ਬਾਰਾਂ ਘਰੇ ਕਹਿ ਕੇ ਆਏ ਸੀ।
ਕਹਿ ਕੇ ਆਏ ਸੀ।
ਮਾੜੇ ਮਾੜਾ ਮੋਟਾ ਵੀ ਨਹੀਂ ਵਰਜਦਾ ਕੁੜੀ ਨੂੰ, ਮਾੜਾ ਮੋਟਾ ਸਿਰੇ ਚੜਾ ਰੱਖੀ ਐ।
ਕੁੜੀ ਨੂੰ ਤਾਂ ਮੈਂ ਵਰਜ ਲੂੰਗਾ, ਤੂੰ ਵੀ ਵਰਜ ਲਿਆ ਕਰ। ਹਾਂ, ਐਡਾ ਲਾਂਭਾ ਆਇਆ ਸੀ ਦੋ ਦਿਨ ਪਹਿਲਾਂ, ਉਹ ਭੁੱਲੀ ਨਾ।
ਕਰਨਾ ਹੀ ਹੋਰ। ਹਾਂ,
ਮੈਂ ਤੈਨੂੰ ਦੱਸਾਂ ਗੱਲ, ਮੈਂ ਹੀ ਕਰਾਇਆ ਸੀ ਇਹਨਾਂ ਦੇ ਰਾਜੀਨਾਮਾ।
ਆਇਆ ਸੀ ਲੰਬ, ਬਸ ਆ ਕਹਿਣ ਜੋਗਾ ਹੀ ਐ, ਲਾਂਭਾ ਆਇਆ ਲਾਂਭਾ, ਗੱਲ ਗੱਲ ਤੇ ਉਹਨਾਂ ਨੂੰ ਸੁਣਾ ਲੈਣਾ ਤੂੰ ਇਹ ਗੱਲ।
ਗੱਲ ਗੱਲ ਤੇ ਕੁੜੀ ਲਾਂਭੇ ਤਾਂ ਲੈ ਕੇ ਆਉਂਦੀ ਘਰੇ।
ਚੱਲ ਕੋਈ ਨਾ, ਕੱਲ ਨੂੰ ਦੇਖੂੰਗੀ, ਉਦੋਂ ਰੋਵੇਂਗਾ ਅੱਖਾਂ ਤੇ ਹੱਥ ਧਰ ਧਰ।
ਚੰਗਾ, ਤੂੰ ਤਾਂ ਚਾਹੁੰਦੀ ਐ ਇਹ ਕੁਛ ਆ ਵੀ ਆਹ ਕੁਛ ਹੋ ਜੇ ਕੁੜੀ ਦੇ ਨਾਲ। ਮਰ ਜਾਂਦੀ ਐ ਗੱਲਾਂ। ਚਾਰੇ ਜਣੇ ਮੇਰੇ ਤੋਂ ਤਾਂ ਉਹ ਹੋਏ ਪਏ ਆ, ਇੱਕ ਕੁੜੀ ਆ ਬਸ ਜਿਹੜੀ ਮੇਰੀ ਪੱਖ ਦੀ ਗੱਲ ਕਰਦੀ ਐ।
ਕਿੰਨਾ ਟਾਈਮ ਹੋ ਗਿਆ, ਕਦੋਂ ਦੀ ਵੇਟ ਕਰੀ ਨੇ। ਇਹ ਹਰ ਵਾਰ ਐਂ ਕਰਦਾ ਹੁੰਦਾ, ਮੈਂ ਪਹਿਲਾਂ ਆ ਕੇ ਬਹਿ ਜਾਂਦੀ ਆ ਤੇ ਆਪ ਨੇ ਲੇਟ ਹੋਣਾ।
ਕਿਵੇਂ ਹੋ ਹਰਪ੍ਰੀਤ?
ਮੈਂ ਤਾਂ ਠੀਕ ਐ, ਤੁਸੀਂ ਦੱਸੋ?
ਠੀਕ ਆ, ਵਧੀਆ। ਹੋਰ ਠੀਕ ਠਾਕ ਹੋ?
ਹਾਂ, ਮੈਨੂੰ ਤੁਸੀਂ ਨਹੀਂ ਠੀਕ ਲੱਗਦੇ। ਹਰ ਵਾਰ ਇਹੀ ਹੁੰਦਾ ਤੁਹਾਡਾ ਲੇਟ ਆਉਣਾ।
ਕੀ ਗੱਲ ਹੋ ਗਈ? ਉਹ ਯਾਰ ਟ੍ਰੈਫਿਕ 'ਚ ਫਸ ਗਿਆ ਸੀ, ਤੈਨੂੰ ਪਤਾ ਤਾਂ ਹੈਗਾ ਸ਼ਹਿਰ 'ਚ ਕਿੰਨਾ ਟ੍ਰੈਫਿਕ ਆ, ਉਧਰੋਂ ਫਾਟਕ ਲੱਗ ਗਿਆ।
ਹਰ ਵਾਰ ਇਹ ਹੁੰਦਾ ਹੈ। ਜਦੋਂ ਦੇਖੋ ਟ੍ਰੈਫਿਕ ਸੀ, ਫਾਟਕ ਬੰਦ ਹੋ ਗਿਆ।
ਉਹ ਹਰ ਵਾਰੀ ਕਿੱਥੋਂ ਯਾਰ, ਹੁਣ ਮੈਂ ਪੰਜ ਸੱਤ ਮਿੰਟ ਯਾਰ ਹੁਣ ਉੱਡ ਕੇ ਆ ਜਾਂ ਮੈਂ ਮੈਂ ਕਿਹੜਾ ਯਾਰ ਜਹਾਜ਼ ਆ।
ਯਾਰ ਇਹੋ ਜਿਹੀਆਂ ਗੱਲਾਂ ਕਿੱਥੋਂ ਕਰ ਲੈਣਾ ਤੂੰ ਹੈ? ਨਾ ਮੈਨੂੰ ਐਂ ਦੱਸ, ਉੱਡ ਕੇ ਉਹਨੂੰ ਕੀ ਤੂੰ ਸ਼ਕਤੀਮਾਨ ਹੈ?
ਯਾਰ ਜਿਵੇਂ ਤਾਂ ਤੂੰ ਬੋਲੇਂਗੀ ਉਵੇਂ ਤਾਂ ਮੈਂ ਜਵਾਬ ਦਊਂਗਾ ਯਾਰ, ਹੁਣ ਮੈਨੂੰ ਬਾਹਲੀਆਂ ਗੱਲਾਂ ਤਾਂ ਨਹੀਂ ਆਉਣੀਆਂ।
ਚੱਲ ਚੰਗਾ, ਇਹ ਛੱਡ, ਤੂੰ ਮੈਨੂੰ ਐਂ ਦੱਸ, ਤੂੰ ਫਾਰਮ ਭਰੇ ਸੀਗੇ, ਤੇਰੀ ਕੱਲ ਇੰਟਰਵਿਊ ਸੀ, ਕੀ ਬਣਿਆ ਉਹਦਾ?
ਉਹ ਯਾਰ ਇੰਟਰਵਿਊ ਤਾਂ ਮੈਂ ਦੇ ਕੇ ਆਇਆ ਸੀਗਾ, ਪਰ ਕੁਝ ਕੁ ਸਵਾਲਾਂ ਦੇ ਮੈਥੋਂ ਜਵਾਬ ਨਹੀਂ ਦਿੱਤੇ ਗਏ ਉਹਦੇ ਵਿੱਚ, ਤਾਂ ਕਰਕੇ ਮੈਂ ਰਹਿ ਗਿਆ ਉਹਦੇ ਵਿੱਚੋਂ, ਕਲੀਅਰ ਨਹੀਂ ਹੋਈ ਮੇਰੀ ਇੰਟਰਵਿਊ।
ਹਾਂ, ਮੈਨੂੰ ਤਾਂ ਪਹਿਲੇ ਹੀ ਪਤਾ ਸੀਗਾ। ਨਾਲੇ ਮੈਂ ਉਦੋਂ ਕਿੰਨਾ ਕਹੀ ਵੀ ਅੱਗੇ ਪੜ੍ਹ ਲਓ, ਵੀ ਪੜ੍ਹ ਲਓ ਧਿਆਨ ਨਾਲ। ਹਾਂ, ਉਹ ਤਾਂ ਕਹਿੰਦੇ ਸੀ, ਮੈਂ ਤਾਂ ਸਾਰਾ ਆਉਂਦਾ, ਸਾਰਾ ਕੁਝ ਆਉਂਦਾ, ਤੇ ਹੁਣ ਨਾ ਵਿਆਹ ਕਿਵੇਂ ਹੋਊਗਾ?
ਯਾਰ ਤਿਆਰੀ ਕਿਉਂ ਨਹੀਂ ਕਰਦਾ ਯਾਰ? ਕਿੰਨੀ ਤਾਂ ਤਿਆਰੀ ਕਰਦਾ ਯਾਰ ਮੈਂ, ਕਿੰਨਾ ਤੇਰੇ ਸਾਹਮਣੇ ਦਿਨ ਰਾਤ ਤਾਂ ਪੜ੍ਹਦਾ ਸੀਗਾ। ਹੁਣ ਪੇਪਰ ਕਈ ਵਾਰੀ ਔਖਾ ਆ ਜਾਂਦਾ, ਕੰਪੀਟੀਸ਼ਨ ਤੈਨੂੰ ਪਤਾ ਹੀ ਹੈ ਕਿੰਨਾ ਅੱਜ ਕੱਲ।
ਅੱਛਾ। ਹੂੰ, ਆਪੇ ਆਏ ਦਿਨ ਰਾਤ ਪੜ੍ਹਦੇ ਸੀ। ਅੱਛਾ, ਜੇ ਪੜ੍ਹੇ ਹੁੰਦੇ ਹੁਣ ਸਿਲੈਕਸ਼ਨ ਹੋਈ ਹੁੰਦੀ।
ਸਿਲੈਕਸ਼ਨ ਤਾਂ ਯਾਰ ਹੁਣ ਮੈਂ ਜ਼ੋਰ ਤਾਂ ਲਾਈ ਜਾਂਦਾ ਯਾਰ, ਆਪਦਾ ਪੂਰੀ ਕੋਸ਼ਿਸ਼ ਕਰੀ ਜਾਂਦਾ। ਚੱਲ ਹੋਰ ਜੌਬ ਦੇਖ ਲੂੰਗਾ ਕੋਈ।
ਤੁਹਾਨੂੰ ਨਾ ਕੋਈ ਫਿਕਰ ਨਹੀਂ ਹੈਗਾ। ਤੁਹਾਨੂੰ ਇੰਨਾ ਪਤਾ ਆਪਣਾ ਵਿਆਹ ਨਹੀਂ ਹੋਣਾ।
ਚੱਲ ਤੂੰ ਸਾਰੀਆਂ ਗੱਲਾਂ ਛੱਡ ਯਾਰ, ਤੂੰ ਦੱਸ ਘਰੇ ਕੀ ਬਣਿਆ, ਕੀ ਕਹਿੰਦੇ? ਤੂੰ ਗੱਲ ਕੀਤੀ ਆਪਣੀ?
ਮੈਂ ਹਜੇ ਕੋਈ ਗੱਲ ਨਹੀਂ ਕੀਤੀ। ਮੈਨੂੰ ਤਾਂ ਨਾ ਆਈ ਹੋਇਆ ਪਿਆ ਵੀ ਚੱਲ ਨੌਕਰੀ ਤੇ ਇੱਕ ਸਾਈਡ ਹੈ, ਅਦਰ ਕਾਸਟ ਹੈ, ਪਤਾ ਨਹੀਂ ਮੰਨਣਗੇ ਕਿ ਨਾ।
ਕੀ ਕਹਿੰਦੇ? ਤੂੰ ਗੱਲ ਕੀਤੀ ਆ ਮੰਮੀ ਨਾਲ ਜਾਂ ਪਾਪਾ ਨਾਲ?
ਮੈਂ ਨਹੀਂ ਕੀਤੀ ਗੱਲ, ਮੈਂ ਹਜੇ ਕਿਸੇ ਨਾਲ ਕੋਈ ਗੱਲ ਨਹੀਂ ਕੀਤੀ, ਪਰ ਮੈਨੂੰ ਜਿੱਥੇ ਤੱਕ ਇਹ ਲੱਗਦਾ ਮੈਂ ਗੱਲ ਕਰੂੰਗੀ ਵੀ ਡੈਡੀ ਮੰਨ ਜਾਣਗੇ ਕਿਤੇ ਨਾ ਕਿਤੇ। ਡੈਡੀ ਮੇਰਾ ਬਾਲਾ ਕਰਦੇ, ਜਿਵੇਂ ਮੈਂ ਕਹਿੰਦੀ ਆ ਡੈਡੀ ਹਰ ਗੱਲ ਮੰਨਦੇ ਆ ਮੇਰੀ।
ਤੂੰ ਫਿਰ ਕੋਸ਼ਿਸ਼ ਕਰ, ਇੱਕ ਵਾਰੀ ਪੁੱਛ ਡੈਡੀ ਨਾਲ ਗੱਲ ਕਰਕੇ, ਕੀ ਪਤਾ ਮੰਨ ਜਾਣ, ਕੀ ਪਤਾ ਰੱਬ ਆਪਣੀ ਸੁਣੀ ਲਵੇ।
ਹੂੰ, ਕੋਈ ਨਾ, ਮੈਂ ਅੱਜ ਹੀ ਜਾ ਕੇ ਗੱਲ ਕਰਦੀ ਆ ਘਰੇ।
ਹੂੰ ਹਾਂ, ਤੂੰ ਗੱਲ ਕਰ ਘਰੇ ਜਾ ਕੇ।
ਠੀਕ ਹੈ, ਤੇ ਮੈਂ ਤੁਹਾਨੂੰ ਐ ਕਹਿੰਦੀ ਤੁਸੀਂ ਵੀ ਕੋਈ ਕੰਮ ਕਾਰ ਲੱਭ ਲਓ।
ਯਾਰ ਮੈਂ ਲੱਭੀ ਜਾਂਦਾ ਯਾਰ, ਤੇਰੇ ਸਾਹਮਣੇ ਕਿੰਨੀ ਕੋਸ਼ਿਸ਼ ਕਰੀ ਜਾਂਦਾ। ਹੁਣ ਮੈਂ ਜੌਬ ਹੁਣ ਜੌਬਸ ਬਹੁਤ ਨਿਕਲੀਆਂ, ਮੈਂ ਸਾਰੇ ਫਾਰਮ ਅਪਲਾਈ ਕੀਤੇ ਆ।
ਹਮ,
ਕੋਈ ਨਾ, ਇਸ ਵਾਰ ਮੈਂ ਦੇਖਦਾ ਫੁੱਲ ਤਿਆਰੀ ਕਰੂੰਗਾ, ਇਸ ਵਾਰ ਆਪਾਂ ਪੱਕਾ ਲੱਗ ਜਾਵਾਂਗੇ।
ਠੀਕ ਹੈ, ਚਲੋ ਵਧੀਆ।
ਹੂੰ ਹਾਂ, ਚੱਲਦੇ ਹਾਂ ਆਪਾਂ।
ਚੱਲੀਏ ਕਲਾਸ ਲਾਈਏ।
ਹੋਰ ਖਾਣਾ ਪੀਣਾ ਕੁਛ?
ਨਹੀਂ, ਮੈਂ ਤਾਂ ਕੁਛ ਨਹੀਂ ਖਾਣਾ ਪੀਣਾ ਬਸ।
ਹੋਰ ਤੇ ਬਾਕੀ ਤੂੰ ਬੜੀ ਟੈਨਸ਼ਨ ਨਾ ਲਿਆ ਕਰ, ਕੋਈ ਨਾ ਸਭ ਕੁਝ ਵਧੀਆ ਹੋ ਜਾਊਗਾ। ਕੋਈ ਨਾ, ਰੱਬ ਆਪਣੀ ਸੁਣੂਗਾ, ਬਾਕੀ ਘਰ ਦੇ ਮੰਨ ਜਾਣਗੇ। ਇੱਕ ਵਾਰੀ ਤਾਂ ਕਰਦੇ ਹੀ ਹੁੰਦੇ ਆ ਘਰ ਦੇ, ਕੋਈ ਨਾ ਹੌਲੀ ਹੌਲੀ ਆਪੇ ਮੰਨ ਜਾਣਗੇ।
ਹੂੰ ਬਸ
ਕੋਈ ਨਾ, ਆਪਾਂ ਕਰ ਲਾਂਗੇ ਕੋਈ ਹੱਲ।
ਮੈਨੂੰ ਤਾਂ ਇਹੀ ਟੈਨਸ਼ਨ ਹੈ ਵੀ ਘਰ ਦੇ ਜੇ ਨਾ ਮੰਨੇ ਫਿਰ ਕੀ ਕਰੂੰਗੀ।
ਹੂੰ
ਮੈਂ ਤਾਂ ਤੇਰੇ ਬਿਨਾਂ ਰਹਿ ਹੀ ਨਹੀਂ ਸਕਦੀ ਤੇ ਨਾ ਹੀ ਮੈਂ ਕਿਸੇ ਹੋਰ ਬਾਰੇ ਸੋਚਿਆ ਵੀ ਮੈਂ ਹੋਰ ਨਾਲ ਵਿਆਹ ਕਰਵਾਉਣਾ।
ਫਿਰ ਆਪਾਂ ਕੋਈ ਹੱਲ ਤਾਂ ਕੱਢਾਂਗੇ।
ਹਾਂ ਹੱਲ, ਹਾਂ ਇਹ ਤਾਂ ਬਾਅਦ ਦੀਆਂ ਗੱਲਾਂ ਨੇ, ਕੋਈ ਗੱਲ ਨਹੀਂ, ਜੇ ਨਾ ਮੰਨੇ ਫਿਰ।
ਫਿਰ ਆਪਾਂ ਕੋਰਟ ਮੈਰਿਜ ਕਰਾ ਲਾਂਗੇ।
ਉਹੀ ਤਾਂ ਮੈਂ ਕਹੀ ਜਾਂਦੀ ਹਾਂ, ਕਰਵਾਉਣੀ ਤਾਂ ਪੈਣੀ ਆ। ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ ਜਗਦੀਪ, ਕੀ ਕਰਾਂ?
ਘਰਦਿਆਂ ਦੇ ਖਿਲਾਫ ਵੀ ਨਹੀਂ ਜਾ ਸਕਦੇ ਨਾ। ਤੂੰ ਜਿਵੇਂ ਮਰਜ਼ੀ ਕਰ, ਮਨਾ ਤੂੰ ਘਰਦਿਆਂ ਨੂੰ। ਤੂੰ ਡੈਡੀ ਨੂੰ ਕਹਿ, ਕੁਛ ਮਰਜ਼ੀ ਕਰ, ਮੰਮੀ ਨੂੰ ਕਹਿ, ਇੱਕ ਵਾਰੀ ਤਾਂ ਕਰਨਗੇ, ਇੱਕ ਵਾਰੀ ਤਾਂ ਖਿਲਾਫ ਜਾਣਗੇ।
ਕੋਈ ਨਾ, ਮੈਂ ਅੱਜ ਹੀ ਜਾ ਕੇ ਗੱਲ ਕਰਦੀ ਹਾਂ ਉਹਨਾਂ ਨਾਲ, ਫਿਰ ਮੈਂ ਤੈਨੂੰ ਦੱਸਦੀ ਹਾਂ ਕੀ ਬਣਦਾ ਮੇਰਾ।
ਹਾਂ, ਤੂੰ ਗੱਲ ਕਰ, ਫਿਰ ਤੂੰ ਮੈਨੂੰ ਦੱਸੀ ਕੀ ਬਣਦਾ।
ਠੀਕ ਹੈ, ਚੰਗਾ।
ਚੱਲ ਆਪਾਂ ਕਲਾਸ ਲਾਈਏ ਆਪਾਂ ਹੁਣ ਲੇਟ ਹੋਈ ਜਾਂਦੇ ਆ।
ਹਾਂ ਚੱਲ ਆ ਜਾ।
ਚੱਲ ਚੱਲੀਏ।
ਓਹੋ, ਥੱਕ ਗਈ, ਸੌਂ ਗਈ ਸਿੰਮੀ?
ਬਸ ਉਹੀ ਹੁਣੀ ਪਈ ਸੀ ਮਾੜਾ ਜਿਹਾ।
ਅੱਛਾ, ਹਾਂ ਮੈਂ ਤਾਂ ਆ ਗਈ।
ਆ ਗਈ? ਹਾਏ, ਹੋ ਗਿਆ ਫੰਕਸ਼ਨ?
ਹਾਂ ਹੋ ਗਿਆ ਮੇਰੇ ਫੰਕਸ਼ਨ ਤਾਂ।
ਚਲ ਵਧੀਆ ਭਾਈ।
ਹਮ, ਤੇ ਨਾ ਨਾ ਮੰਮੀ, ਮੈਂ ਤਾਂ ਕੁਛ ਨਹੀਂ ਪੀਣੀ ਚਾਹ ਚੂ।
ਤੇ ਚਾਹ ਪੀਣੀ ਹੈ? ਅੱਛਾ,
ਮੈਂ ਨਾ ਗੱਲ ਕਰਨੀ ਸੀ ਤੁਹਾਡੇ ਨਾਲ।
ਕੀ ਗੱਲ ਕਰਨੀ ਪੁੱਤ, ਦੱਸ।
ਮੰਮੀ, ਮੈਂ ਨਾ ਮੁੰਡੇ ਨੂੰ ਪਸੰਦ ਕਰਦੀ ਆ ਤੇ ਵਿਆਹ ਵੀ ਉਹਦੇ ਨਾਲ ਕਰਵਾਉਣਾ।
ਅੱਛਾ, ਤੂੰ ਮੁੰਡੇ ਨੂੰ ਵੀ ਪਸੰਦ ਕਰਦੀ ਆਂ, ਵਿਆਹ ਵੀ ਉਹਦੇ ਨਾਲ ਕਰਾਉਣਾ ਹੈ। ਸ਼ਰਮ ਸ਼ੁਰਮ ਹੈਗੀ ਹੈ ਮਾੜੀ ਮੋਟੀ?
ਲੈ ਮੰਮੀ, ਹੁਣ ਜੇ ਗੱਲ ਦੱਸੀ ਆ ਤੇ ਇਹਦੇ 'ਚ ਸ਼ਰਮ ਵਾਲੀ ਕੀ ਗੱਲ ਹੈ?
ਆਹੀ ਗੱਲਾਂ ਤਾਂ ਮੈਂ ਵਰਜਦੀ ਹੁੰਦੀ ਸੀ, ਤੇਰੇ ਪਿਓ ਨੂੰ ਕਹਿੰਦੀ ਹੁੰਦੀ ਸੀ ਵੀ ਇਹਨੂੰ ਜ਼ਿਆਦੇ ਸਿਰੇ ਨਾ ਚੜਾ, ਵੀ ਇਹ ਹੱਥਾਂ ਚੋਂ ਨਿਕਲ ਜੂਗੀ। ਉਹੀ ਗੱਲ ਕਰਤੀ ਨਾ ਤੂੰ।
ਮੰਮੀ ਕੀ ਗੱਲਾਂ ਕਰੀ ਜਾਂਦੇ ਹੋ? ਗੱਲ ਤਾਂ ਪੂਰੀ ਸੁਣ ਲਓ ਮੇਰੀ।
ਸੁਣੀ ਪਈ ਹੈ ਗੱਲ ਨਾ, ਕੀ ਕੰਮ ਧੰਦਾ ਕਰਦਾ?
ਹਜੇ ਤਾਂ ਕੁਛ ਨਹੀਂ ਕਰਦਾ, ਪਰ ਲੱਭਦਾ ਫਿਰਦਾ ਉਹ ਕੰਮ।
ਅੱਛਾ, ਹਜੇ ਕੁਛ ਨਹੀਂ ਕਰਦਾ, ਕੰਮ ਲੱਭਦਾ ਫਿਰਦਾ ਹੈ। ਤੈਨੂੰ ਪਤਾ ਹੀ ਹੈ ਵੀ ਇਹੋ ਜਿਹੇ ਕੰਮ ਕਰ ਲੈਣਗੇ।
ਤੇ ਲੈ ਮੰਮੀ, ਕੰਮ ਲੱਭਦਾ ਫਿਰਦਾ, ਮਿਲ ਜੇਗਾ ਕੰਮ ਕਰਨ ਲੱਗ ਜੂਗਾ।
ਚਲੋ ਤਾਂ ਛੱਡ ਪਰੇ, ਤੇ ਜਾਤ ਬਰਾਦਰੀ ਕੀ ਹੈ?
ਮੰਮੀ, ਉਹ ਆਪਣੀ ਬਰਾਦਰੀ ਦਾ ਨਹੀਂ ਹੈਗਾ।
ਓਹੋ, ਆਪਣੀ ਬਰਾਦਰੀ ਦਾ ਵੀ ਨਹੀਂ ਉਹ। ਅੱਛਾ, ਹੁਣ ਤੂੰ ਗੈਰ ਜਾਤਾਂ 'ਚ ਵਿਆਹ ਕਰਾਵੇਂਗੀ ਹੈ?
ਇਹਦੇ 'ਚ ਕੀ ਗਲਤ ਆ ਮੰਮੀ?
ਇਹ ਗਲਤੀ ਨਹੀਂ? ਹਜੇ ਤੂੰ ਇਹਨੂੰ ਚੰਗਾ ਸਮਝਦੀ ਐ? ਮੈਨੂੰ ਨਹੀਂ ਇਹੋ ਜਿਹੀਆਂ ਗੱਲਾਂ ਮਨਜ਼ੂਰ, ਸਮਝੀ?
ਮੰਮੀ, ਇੱਕ ਵਾਰ ਉਹਨੂੰ ਮਿਲ ਕੇ ਤਾਂ ਦੇਖ ਲਓ ਕਿਵੇਂ ਦਾ ਮੁੰਡਾ, ਕਿਵੇਂ ਦਾ ਨਹੀਂ, ਉਹਦੇ ਘਰ-ਬਾਰ ਜਾ ਕੇ ਦੇਖ ਲਓ।
ਜਦੋਂ ਮੈਨੂੰ ਇਹ ਪਸੰਦ ਹੀ ਨਹੀਂ, ਕਿਉਂ ਤਾਂ ਅਸੀਂ ਮਿਲੀਏ ਉਹਨੂੰ ਤੇ ਕਿਉਂ ਅਸੀਂ ਉਹਦਾ ਘਰ-ਬਾਰ ਦੇਖੀਏ? ਚੱਲ ਕੋਈ ਠੀਕ ਹੈ, ਕੰਮ ਧੰਦਾ ਵੀ ਚੱਲ ਮੈਂ ਮੰਨ ਲਈ ਮਿਲ ਜੂਗਾ, ਚੱਲ ਆਪਦੀ ਘੱਟੋ ਘੱਟ ਜਾਤ ਬਰਾਦਰੀ ਦਾ ਹੋਵੇ।
ਮੈਂ
ਕਰਦੀ ਐ ਲੱਛਣ।
ਕੀ ਲੱਛਣ ਕੀਤੇ ਮੰਮੀ? ਮੈਨੂੰ ਤਾਂ ਐਂ ਲੱਗਦਾ ਮੈਂ ਗਲਤੀ ਕਰ ਲਈ ਤੁਹਾਡੇ ਕੋਲ ਗੱਲ ਕਰਕੇ।
ਹਾਂ, ਗਲਤੀ ਕਰ ਲਈ। ਇਹਦੇ ਵਿੱਚ ਇਹੋ ਜਿਹੇ ਲੱਛਣ ਕਰਕੇ ਇਹੋ ਜਿਹੇ ਕੁੜੀਆਂ ਤਾਂ ਹੀ ਤਾਂ ਕਹਿੰਦੇ ਵੀ ਮਾਂ ਪਿਓ ਨੂੰ ਗਲਤ ਸਮਝਦੀਆਂ, ਵੀ ਜਿਹੜੇ ਕੋਈ ਚੰਗੀ ਗੱਲ ਕਹਿੰਦੇ ਆ।
ਤੇ ਫਿਰ ਮਾਪੇ ਕਿਹੜਾ ਸਮਝਦੇ ਆ ਜਵਾਕਾਂ ਨੂੰ?
ਸਮਝਦੇ ਆ ਜਵਾਕਾਂ ਨੂੰ, ਜਿਹੜੀ ਕੋਈ ਗੱਲ ਸਮਝਣ ਵਾਲੀ ਹੋਵੇ, ਜਿਹੜੀ ਬਗੈਰ ਸਮਝ ਤੋਂ ਉਹ ਸਮਝ ਲਈਏ।
ਤੇ ਹੌਲੀ ਤਾਂ ਬੋਲ ਪਾ, ਇੰਨਾ ਕਾਹਤੋਂ ਰੌਲਾ ਪਾਈ ਜਾਂਦੀ ਆ?
ਹੌਲੀ ਬੋਲੀ ਐ। ਚੱਲ ਤੇਰੇ ਪਿਓ ਨਾਲ ਗੱਲ ਕਰੀਏ, ਜਿਹੜੇ ਨੇ ਸਿਰੇ ਚੜਾਇਆ ਜਿਆਦੇ।
ਕਿਤੇ ਨਾ ਕਿਤੇ ਮੈਨੂੰ ਐਂ ਲੱਗਦਾ ਬਾਪੂ ਤਾਂ ਪੱਕਾ ਮੰਨ ਜੂਗਾ। ਮੈਨੂੰ ਤੇਰਾ ਪਤਾ ਹੀ ਸੀਗਾ ਮਾਂ, ਜੇ ਇਹੀ ਗੱਲ ਤੇਰੇ ਮੁੰਡਿਆਂ ਨੇ ਕੀਤੀ ਹੁੰਦੀ ਨਾ, ਵੀਰੇ ਹੋਰਾਂ ਨੇ, ਫਿਰ ਤਾਂ ਤੂੰ ਮਿੰਟ 'ਚ ਮੰਨ ਜਾਂਦੀ। ਮੈਂ ਆਈ ਕੁੜੀ ਗਈ ਨਾ।
ਮੇਰੇ ਮੁੰਡੇ ਨੇ ਇਹੋ ਜਿਹੀਆਂ ਕਰਤੂਤਾਂ ਨਹੀਂ ਕਰਦੇ ਹੈ। ਉਹਨਾਂ ਦਾ ਕੋਈ ਲਾਂਭਾ ਆਇਆ ਇਹੋ ਜਿਹਾ?
ਤੇ ਮੇਰਾ ਕੀ ਲਾਂਭਾ ਆ ਗਿਆ? ਮੇਰਾ ਕੋਈ ਲਾਂਭਾ ਆਇਆ ਅੱਜ ਤੱਕ ਤੁਹਾਨੂੰ? ਕਿਸੇ ਨੇ ਕਿਹਾ ਕੁਛ?
ਆ ਲੋਕਾਂ ਨੂੰ ਤਾਂ ਪਤਾ ਹੀ ਹੋਊਗਾ ਕੀ ਕਰਤੂਤਾਂ ਕਰਦੀਆਂ ਤੂੰ ਬਾਹਰ।
ਅੱਛਾ, ਜੇ ਲੋਕਾਂ ਲੋਕਾਂ ਨੂੰ ਪਤਾ ਹੁੰਦਾ, ਕੋਈ ਨਾ ਕੋਈ ਆ ਕੇ ਤਾਂ ਦੱਸਦਾ ਤੁਹਾਨੂੰ, ਕੁਛ ਤਾਂ ਪਤਾ ਲੱਗਦਾ, ਭਰਾਵਾਂ ਨੂੰ ਦੱਸਦਾ, ਡੈਡੀ ਨੂੰ ਦੱਸਦਾ ਕੋਈ।
ਜੇ ਲਾਂਭਾ ਨਹੀਂ ਆਇਆ ਘਰੇ। ਸੰਗ ਮੰਨ, ਤੈਨੂੰ ਪੜਨ ਭੇਜਦੇ ਹੁੰਦੇ ਸੀ ਵੀ ਚੱਲ ਕੋਈ ਨਾ ਪੜ੍ਹ ਲਿਖ ਕੇ ਕੋਈ ਨੌਕਰੀ ਸਿਰੇ ਹੋ ਜੂਗੀ। ਛੇਤੀ ਵਿਆਹ ਦੀ ਹੋ ਗਈ, ਵਿਆਹ ਕਰਾਉਣਾ ਇਹਨੇ। ਚੱਲ ਤੇਰੇ ਪਿਓ ਕੋਲੇ ਚੱਲ, ਆ ਜਾ।
ਕੋਈ ਨਾ,
ਕਰਦੀ ਆ ਗੱਲ ਉਹਦੇ ਨਾਲ।
ਪਹਿਲੇ ਮੈਂ ਡੈਡੀ ਕੋਲ ਗੱਲ ਕਰ ਲਾਂਦੀ। ਮੈਨੂੰ ਪਤਾ ਹੈ ਮੇਰੇ ਡੈਡੀ ਮੇਰਾ ਬਾਹਲਾ ਕਰਦਾ, ਜਿਵੇਂ ਮੈਂ ਡੈਡੀ ਨੂੰ ਕਹੂੰਗੀ ਨਾ, ਡੈਡੀ ਮੇਰੀ ਗੱਲ ਮੰਨੂਗਾ। ਬਾਪੂ।
ਓਏ ਆ ਗਿਆ ਤੂੰ?
ਹਾਂਜੀ।
ਜਾਇਆ ਕਾਲਜ?
ਹਾਂਜੀ।
ਹਾਂ, ਹੋਰ ਕਿਵੇਂ ਰਿਹਾ ਤੇਰਾ ਫੰਕਸ਼ਨ ਕਾਲਜ ਦਾ, ਠੀਕ ਰਿਹਾ?
ਫੰਕਸ਼ਨ ਤਾਂ ਵਧੀਆ ਰਿਹਾ।
ਹਾਂ, ਬਹੁਤ ਵਧੀਆ ਹੋਇਆ ਇਹਦਾ ਫੰਕਸ਼ਨ।
ਚਲ ਵਧੀਆ ਹੋ ਗਿਆ।
ਹਾਂ, ਆ ਗਿਆ ਫੰਕਸ਼ਨ ਫੰਕਸ਼ਨ।
ਉਹ ਤੂੰ ਤਾਂ ਮੱਚੀ ਜਾਣਾ। ਚੱਲ ਜਵਾਕ ਨੂੰ ਜੇ ਦੋ ਹਜ਼ਾਰ ਰੁਪਏ ਲੈ ਗਈ ਸੀ ਚਾਰ, ਨਾਲੇ ਤਾਂ ਉੱਥੇ ਕੁੜੀਆਂ ਦੇ ਵਿੱਚ ਵਧੀਆ ਖਾ ਪੀ ਆਏ ਹੋ ਗਏ, ਨਾਲ ਵਧੀਆ ਫੰਕਸ਼ਨ ਹੋ ਗਿਆ। ਹੋਰ ਦੱਸ ਕੀ ਚਾਹੀਦਾ ਹੈ?
ਹੂੰ, ਹੋਰ ਕਰਤੂਤਾਂ ਵੀ ਪੁੱਛ ਲੈ ਕੀ ਕਰਦੀ ਫਿਰਦੀ ਐ।
ਕੀ ਗੱਲ ਹੋ ਗਈ ਪੁੱਤ, ਤੇਰੀ ਮਾਂ ਗੁੱਸੇ 'ਚ ਲੱਗਦੀ ਹੈ?
ਬਾਪੂ।
ਹਾਂ।
ਵਿਆਹ ਕਰਾਉਣ ਨੂੰ ਫਿਰਦੀ ਐ ਜਾਤਕ ਜਾਤ ਨਾਲ, ਮੈਂ ਦੱਸਦਾ ਨਹੀਂ ਐ, ਇਹਦੇ ਮੂੰਹ 'ਚ ਤਾਂ ਨਹੀਂ ਬੋਲ।
ਐਵੇਂ ਕੀ ਸੁਣ ਰਿਹਾ? ਤੈਨੂੰ ਪੁੱਛ ਰਿਹਾ ਮੈਂ, ਤੇਰੀ ਮਾਂ ਕੀ ਕਹਿ ਰਹੀ ਹੈ?
ਸੱਚ ਹੈ ਬਾਪੂ ਇਹ, ਮੈਂ ਮੁੰਡੇ ਨੂੰ ਪਸੰਦ ਕਰਦੀ ਹਾਂ।
ਚੁੱਪ, ਬਿਲਕੁਲ ਚੁੱਪ। ਮੇਰੇ ਲਾਡ ਪਿਆਰ ਦਾ ਮਤਲਬ ਇਹ ਨਹੀਂ ਕਿ ਤੂੰ ਮੇਰੇ ਮੂਹਰੇ ਬੋਲ ਕੇ ਦਿਖਾਵੇਂਗੀ ਮੈਨੂੰ ਜਾਂ ਮੇਰੇ ਸਿਰ 'ਚ ਗਲੀਆਂ ਕਰੇਂਗੀ। ਜਿੰਨੀ ਤੈਨੂੰ ਇਜਾਜ਼ਤ ਦਿੱਤੀ ਸੀ ਉਨੀ ਠੀਕ ਹੈ, ਪਰ ਮੈਂ ਕਦੇ ਸੋਚ ਵੀ ਨਹੀਂ ਸਕਦਾ ਕਿ ਤੂੰ ਕਿਸੇ ਹੋਰ ਜਾਤ ਦੇ ਮੁੰਡੇ ਨਾਲ ਵਿਆਹ ਕਰਾਏਂਗੀ।
ਬਾਪੂ, ਇੱਕ ਵਾਰ ਮਿਲ ਤਾਂ ਲਓ, ਘਰ ਬਾਰ ਵੇਖ ਲਓ।
ਨਹੀਂ, ਮੈਂ ਕਿਸੇ ਨੂੰ ਨਹੀਂ ਮਿਲਣਾ।
ਮੈਂ ਤੈਨੂੰ ਉਦੋਂ ਕੀ ਕਿਹਾ ਸੀ? ਨਾ ਚਮਲਾ, ਨਾ ਚਮਲਾ, ਪਰ ਇੱਕ ਨਹੀਂ ਮੰਨੀ ਮੇਰੀ ਗੱਲ।
ਬਸ ਸੁਣਵਾਤੀਆਂ ਮੈਨੂੰ ਮਾਂ ਦੀਆਂ ਗੱਲਾਂ, ਨਾ ਟਲੀ ਤੂੰ। ਪੁੱਤਾਂ ਨਾਲੋਂ ਵੱਧ ਕੇ ਤੈਨੂੰ ਪਿਆਰ ਕੀਤਾ, ਸਾਰੀ ਤੈਨੂੰ ਖੁੱਲ੍ਹ ਦਿੱਤੀ। ਕੀ ਕਮੀ ਰਹਿ ਗਈ ਸੀ ਮੇਰੇ ਪਿਆਰ 'ਚ? ਇੱਕੋ ਇੱਕ ਹੱਕ ਹੁੰਦਾ ਮਾਪਿਆਂ ਦਾ ਕਿ ਉਹ ਆਪਦੀ ਧੀ ਦਾ ਘਰ ਆਪ ਲੱਭਣ, ਪਰ ਤੁਹਾਡੇ ਵਰਗੀਆਂ ਧੀਆਂ ਕਾਹਨੂੰ ਲੱਭਣ ਦਿੰਦੀਆਂ ਨੇ?
ਡੈਡੀ, ਐ ਨਾ ਕਹੋ, ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ ਡੈਡੀ। ਮੈਂ ਮੰਨਦੀ ਹਾਂ ਮੇਰੇ ਤੋਂ ਗਲਤੀ ਹੋ ਗਈ, ਪਰ ਡੈਡੀ ਮੈਂ ਜਗਦੀਪ ਨੂੰ ਛੱਡ ਨਹੀਂ ਸਕਦੀ। ਡੈਡੀ, ਮੇਰੇ ਕਹਿਣ ਤੇ ਇੱਕ ਵਾਰ ਜਗਦੀਪ ਨੂੰ ਤੁਸੀਂ ਮਿਲ ਲਓ।
ਆਹੋ, ਮਿਲ ਉਹਨੂੰ ਨਵਾਬਜ਼ਾਦੇ ਨੂੰ, ਕਿੱਲਿਆਂ ਦੇ ਮਾਲਕ ਨੂੰ। ਸ਼ਰਮ ਨਹੀਂ ਮੰਨਦੀ ਗੱਲ ਕਹਿੰਦੀ।
ਮੰਮੀ, ਐਂ ਕਾਹਤੋਂ ਕਹੀ ਜਾਂਦੇ ਹੋ?
ਹੋਰ ਤੈਨੂੰ ਕੀ ਕਹੇ, ਕੀ ਕਹੇ ਤੈਨੂੰ? ਤੂੰ ਦੱਸ ਦੇ। ਤੂੰ ਚੰਗੀ ਕੀਤੀ ਹੈ ਸਾਡੇ ਨਾਲ, ਹਰ ਪਾਸੇ ਮੈਨੂੰ ਨੀਵਾਂ ਕਰਕੇ ਰੱਖਤਾ ਤੂੰ।
ਬਾਪੂ, ਫੇਰ ਕੀ ਹੋ ਗਿਆ, ਆਪਣੀ ਬਰਾਦਰੀ ਨਹੀਂ ਮਿਲਦੀ।
ਫੇਰ ਕੀ ਹੋ ਗਿਆ, ਬਰਾਦਰੀ ਨਹੀਂ ਮਿਲਦੀ? ਉਹ ਜਾਤ ਬਰਾਦਰੀ ਐਵੇਂ ਨਹੀਂ ਬਣੀ ਹੋਈ, ਤੇ ਜਿਹੜੇ ਲੋਕ ਐ ਐਵੇਂ ਨਹੀਂ ਆਪਦੀ ਜਾਤ ਬਰਾਦਰੀ 'ਚ ਰਿਸ਼ਤਾ ਕਰਦੇ। ਸਾਰੀ ਉਮਰ ਦੇ ਲਈ ਟੁੱਟ ਕੇ ਬੈਠ ਜਾਏਗੀ ਸਾਡੇ ਨਾਲੋਂ, ਤੇ ਨਾਲੇ ਸਾਡਾ ਭਾਂਡਾ ਤਿਆਗ ਦੇਣਗੇ ਲੋਕ, ਫੇਰ ਕਿੱਧਰ ਜਾਏਗੀ? ਆ ਤੇਰੇ ਵਰਗੀਆਂ ਕੁੜੀਆਂ ਮਾਂ ਪਿਓ ਦਾ ਜੀਣਾ ਵੀ ਹਰਾਮ ਕਰ ਦਿੰਦੀਆਂ ਨੇ।
ਇਹਦੇ ਨਾਲ ਤਾਂ ਇੱਕ ਪੁੱਤ ਮੇਰੇ ਹੋਰ ਹੋ ਜਾਂਦਾ, ਵਧੀਆ ਸੀ। ਕਾਹਨੂੰ ਪਲੈਣੀ ਨੂੰ ਤੈਨੂੰ ਮੈਂ ਜਨਮ ਦਿੱਤਾ ਹੈ ਜੀ ਨੂੰ।
ਲੋਕ ਧੀਆਂ ਜੰਮਣ ਤੋਂ ਐਸ ਗੱਲੋਂ ਡਰਦੇ ਆ ਜਦੋਂ ਮਨ ਮਰਜ਼ੀ ਕਰਦੀਆਂ ਗੀਆਂ।
ਮੈਨੂੰ ਤਾਂ ਐਂ ਸੀ ਬਾਪੂ ਤੁਸੀਂ ਤਾਂ ਮੈਨੂੰ ਸਮਝੋਗੇ।
ਉਹ ਸਮਝਾਂਗੀ ਪੁੱਤ, ਤੂੰ ਗੱਲ ਹੀ ਐ ਜੀ ਕੀਤੀ ਐ। ਸ਼ੁਕਰ ਕਰ ਮੈਂ ਤੇਰੇ ਗਲ 'ਚ ਹੱਥ ਨਹੀਂ ਪਾਇਆ, ਨਹੀਂ ਤਾਂ ਤੇਰੇ ਵਰਗੀ ਨੂੰ ਮਾਰ ਕੇ ਦੱਬ ਦਿੰਦਾ ਮੈਂ। ਗਲਤੀ ਤਾਂ ਮੇਰੀ ਐ।
ਦੋ
ਕੀ ਹੋ ਗਿਆ?
ਕੀ ਹੋ ਗਿਆ ਬਾਪੂ?
ਹੋਣਾ ਕੀ ਸੀ, ਕਰਤੂਤਾਂ ਵੇਖ ਲੈ ਕੀ ਕਰਦੀ ਫਿਰਦੀ ਐ।
ਮੈਂ ਤਾਂ ਪਹਿਲਾਂ ਹੀ ਕਿਹਾ ਸੀ ਨਿਕਲੂਗੀ ਹੱਥਾਂ ਚੋਂ, ਨਿਕਲ ਗਈ ਨਾ। ਕੀ ਹੋ ਗਿਆ? ਹੰਝੂ ਕਾ ਸਿੱਟੀ ਜਾਂਦੀ ਐ? ਦੱਸ।
ਵੀਰੇ।
ਕਿਸੇ ਮੁੰਡੇ ਨਾਲ ਵਿਆਹ ਕਰਾਉਣਾ ਚਾਹੁੰਦੀ ਐ, ਮੈਥੋਂ ਪੁੱਛ ਲੈ।
ਮੈਂ ਹੁਣੇ ਨਾ ਕਰਾ ਬਾਹਰ ਆ ਜਾ। ਹੈਂ, ਤੇਰਾ ਵਿਆਹ ਕਰਾਉਣਾ ਹੁਣੇ ਕਰਾ ਨਾ।
ਬਸ ਬਸ, ਉਹ ਨਾ ਹਟ, ਜਿਹੜਾ ਕੁਝ ਕਰਨਾ ਸੀ ਇਹਨੇ ਕਰ ਲਿਆ, ਜਿਹੜੀ ਆਪਣੇ ਸਿਰ 'ਚ ਖੇਹ ਪਾਉਣੀ ਸੀ ਪਾਤੀ।
ਹੈ, ਐਂ ਤਾਂ ਦੇਖ ਲੈ ਵੀ ਦੋ ਭਾਈ ਆ ਮੇਰੇ, ਬਾਪੂ ਐ, ਮਾਂ ਐ, ਵੀ ਉਹ ਜਿਉਂਦੇ ਜੀ ਮਰ ਜਾਣਗੇ।
ਨਾ ਹੋਰ ਦੇਣਾ ਪੈਸੇ ਇਹਨੂੰ, ਉਹ ਰੋਜ਼ ਦੋ ਦੋ ਹਜ਼ਾਰ ਦੇ ਕੇ ਭੇਜਦਾ ਸੀ।
ਜੇ ਇਹਨਾਂ
ਦੇਖ ਲੈ,
ਹੁਣ ਮੈਨੂੰ ਕੀ ਪਤਾ ਸੀਗਾ ਵੀ ਆਹ ਗੱਲਾਂ 'ਚ ਹੋਣਗੀਆਂ।
ਉਹ ਵੀ ਅੱਡ ਜਾਤ ਦਾ।
ਅੱਡ ਜਾਤ ਨਾਲ ਨਾਲੇ ਹੋਰ।
ਉਹ ਤੈਨੂੰ ਪਤਾ ਤਾਂ ਹੈ ਕੀ ਕਰਨ ਲੱਗੀ ਆ ਤੂੰ। ਅਕਲ ਹੈਗੀ ਆ? ਪੜੀਆਂ ਲਿਖੀਆਂ ਸਾਰੀਆਂ ਖੂਹ ਚ ਪਾਤੀਆਂ।
ਵੀਰੇ,
ਬੇਇੱਜ਼ਤੀ ਕਰਾਉਣ ਤੇ ਲੱਕ ਬੰਨ ਰੱਖਿਆ ਨੇ।
ਤੁਸੀਂ ਤਾਂ ਸਮਝ ਜਾਓ।
ਨਾ ਅਸੀਂ ਕੀ ਸਮਝੀਏ, ਤੂੰ ਸਮਝ।
ਅਸੀਂ ਸਮਝੀਏ? ਆ ਬਾਪੂ ਬੈਠਾ, ਨਹੀਂ ਤਾਂ ਮੈਂ ਸਮਝ ਹੀ ਜਾਂਦਾ। ਹੁਣ ਇੱਥੇ ਮਾਰ ਕੇ ਦੱਬ ਦੂੰਗਾ ਜੇ ਕੋਈ ਇਹੋ ਜਿਹੀ ਗੱਲ ਕੀਤੀ।
ਜੇ ਮੈਂ ਇਹੋ ਜਿਹਾ ਕੁਝ ਕਰਨਾ ਹੁੰਦਾ ਫਿਰ ਮੈਂ ਘਰੇ ਹੀ ਗੱਲ ਕਿਉਂ ਕਰਦੀ?
ਗੱਲ ਕਰਦੀ ਨਾ ਨਾ ਕਰਦੀ।
ਤੇ ਇਹੋ ਜਿਹਾ ਕੁਝ ਕਰਨਾ ਹੀ ਕਿਉਂ ਸੀ ਤੂੰ? ਤੂੰ ਇਹ ਤਾਂ ਦੇਖ ਕਿ ਕੀ ਕਮੀ ਸੀ ਤੈਨੂੰ ਇੱਥੇ ਘਰ ਦੇ ਵਿੱਚ।
ਦੇਖ ਲੈ, ਬਾਪੂ ਸਾਡੇ ਨਾਲ ਤੇਰੇ ਪਿੱਛੇ ਲੜਦਾ ਹੁੰਦਾ ਸੀ, ਅੱਜ ਤੂੰ ਉਸੇ ਬਾਪੂ ਦੀ ਨੀਵੀਂ ਪਵਾਈ ਹੈ ਕਿ ਨਹੀਂ ਪਵਾਈ?
ਆ ਕਰਾਤੀ ਇਹ ਗੱਲਾਂ, ਆ ਮੁੰਡੇ ਹੁਣ ਦੋਨੇ ਮੇਰੇ ਸਿਰ ਚੜ ਕੇ ਬੋਲਣਗੇ। ਹੁਣ ਦੱਸ, ਧੀਆਂ ਨੂੰ ਦੇ ਦੋ ਖੁੱਲ ਹੋਰ।
ਮਾਂ, ਮਾਸੀ ਨਾਲ ਗੱਲ ਕਰ। ਹੈ ਮੁੰਡਾ ਲੱਭੇ ਦੇ ਵਾਸਤੇ ਛੇ ਛੇ ਦਾ ਫਾਹਾ ਵੱਢੀਏ, ਨਹੀਂ ਮੂੰਹ ਕਾਲਸ ਦਵਾਊਗੀ।
ਹੋਰ ਇਹਦਾ ਫਾਹਾ ਵੱਢੋ।
ਇਹ ਹੋਏ ਹੀ ਸਾਰੇ ਇਹਦੇ ਲਾਡ ਪਿਆਰ ਦੀਆਂ ਗੱਲਾਂ ਇਹ।
ਹਾਂ,
ਹਾਂ,
ਹੁਣ ਮੈਨੂੰ ਕੀ ਪਤਾ ਸੀਗਾ ਵੀ ਇਹ ਮੇਰੇ ਲਾਡ ਪਿਆਰ ਨਾਲ ਆ ਕੁਛ ਹੋ ਜਾਊਗਾ। ਤੂੰ ਮੇਰੇ ਤੇ ਸਿੱਧੀ ਹੋ ਜਾ ਕਰ।
ਹੁਣ ਤਾਂ ਵੇਖ ਲਈਆਂ।
ਨਾ ਉਹ ਕਹਿੰਦੇ ਵੀ ਹੁੰਦੇ ਸੀ ਬਾਪੂ ਨੂੰ ਅਸੀਂ।
ਵੇਖ ਲਈਆਂ ਨਾਲੇ ਹੋਰ।
ਸਾਡੀ ਬੇਇੱਜ਼ਤੀ ਹੋਊਗੀ ਬਾਪੂ। ਮੈਂ ਸਿੱਧੀ ਜਿਹੀ ਗੱਲ ਦੱਸਤੀ। ਇਹਨੂੰ ਘਰੋਂ ਬਾਹਰ ਜਾਣਾ ਸਾਰਾ ਕੁਝ ਬੰਦ ਕਰੋ, ਕਾਲਜ ਕੂਲਜ ਜਾਣਾ। ਤੇਰਾ ਕਿੱਥੇ ਬੈਗ ਜਾਂ ਮੈਂ ਮਿਲਾਵਾਂ ਅੱਗੋਂ ਨੂੰ।
ਵੀਰੇ, ਮੇਰੀ ਹਜੇ ਪੜ੍ਹਾਈ ਵੀ ਨਹੀਂ ਪੂਰੀ ਹੋਈ।
ਤੇਰੀ ਮੈਂ
ਕੋਈ ਪੜ੍ਹਾਈ ਨਹੀਂ ਤੇਰੀ ਪੂਰੀ ਹੁੰਦੀ ਹੁਣ।
ਆ ਕਰਾਤੀ ਪੜ੍ਹਾਈ ਤਾਂ ਪੂਰੀ।
ਚੁੱਪ ਕਰਕੇ ਚੁੱਪ ਕਰਕੇ ਅੰਦਰ ਕਮਰੇ 'ਚ ਬੈਠ ਜਾ।
ਆ ਲੈ ਲਈ ਸੀ ਡਿਗਰੀ, ਬਸ ਹੁਣ ਤੂੰ ਥੋੜਾ ਟਾਈਮ ਹੀ ਰਹਿ ਗਿਆ, ਪਤਾ ਲੱਗ ਗਿਆ ਪਹਿਲਾਂ ਹੀ।
ਰਹਿ ਗਈ ਪੜ੍ਹਾਈ ਵਿੱਚ ਨਾ ਹੋਰ।
ਵੀਰੇ ਹੋਰੀ ਤਾਂ ਇਹੀ ਕੁਝ ਭਾਲਦੇ ਸੀ, ਤੁਸੀਂ ਵੀ ਉਹਨਾਂ ਦੀਆਂ ਗੱਲਾਂ 'ਚ।
ਤੇ ਤੂੰ ਤੂੰ ਕੀ ਕੀਤਾ? ਤੂੰ ਵੀ ਦੱਸ ਮੈਨੂੰ, ਤੂੰ ਕੀ ਕੀਤਾਗਾ?
ਮਾਂ, ਇਹਨੂੰ ਲੈ ਜਾ, ਆਏ ਨਾ ਹੋਵੇ ਵੀ ਸਾਥੋਂ ਮਰ ਜੇ। ਜਾ ਲੈ ਜਾ ਇਹਨੂੰ, ਅੰਦਰ ਕਮਰੇ 'ਚ
ਲੈ ਚੱਲ
ਮੈਂ
ਬੰਦ ਕਰ ਦੇ ਜਾ।
ਚਲੋ ਖੜੀ,
ਤਾੜ ਦੇ ਨੂੰ ਅੰਦਰ, ਇਹਨੂੰ
ਹਾਂ,
ਚੱਲ ਚੱਲ ਲੈ ਕੇ ਜਾ।
ਬਾਹਰ ਨਾ ਆਉਂਦੀ ਬੇਬੇ।
ਚੱਲ ਚੱਲ, ਕਮਰਾ 'ਚ ਆ ਜਿੰਦਾ ਲਾ ਦੇ, ਬਾਹਰ ਨਾ ਨਿਕਲੇ ਇਹ। ਭੈੜੇ ਮੂੰਹ ਵਾਲੀ।
ਦੇਖ ਲਿਆ ਬਾਪੂ ਲਾਡ ਪਿਆਰ ਦਾ ਨਤੀਜਾ, ਕਰਾ ਕੇ ਰੱਖਤੀ ਬੇਇੱਜ਼ਤੀ ਸਾਰੇ ਕਿਤੇ।
ਮੇਰੀ ਗੱਲ ਸੁਣੋ,
ਹੂੰ
ਜਿਹੜਾ ਕੁਛ ਹੋਣਾ ਸੀ ਉਹ ਤਾਂ ਹੋ ਗਿਆ, ਹੁਣ ਬਾਹਲਾ ਬੋਲਣ ਦਾ ਕੋਈ ਫਾਇਦਾ ਨਹੀਂ।
ਆਹੋ, ਹੁਣ ਆਪੇ ਬੋਲਣ ਦਾ ਫਾਇਦਾ ਨਹੀਂ ਬਾਪੂ। ਮੈਂ ਤਾਂ ਤੈਨੂੰ ਐਂ ਕਹਿੰਦਾ ਵੀ ਛੇ ਛੇ ਦਿਨ ਇਹਦਾ ਫਾਹਾ ਵੱਢ ਦੇ।
ਮੇਰੀ ਗੱਲ ਤਾਂ ਸੁਣ, ਮੈਂ ਤੁਹਾਨੂੰ ਕੁਝ ਦੱਸ ਦੂੰਗਾ, ਠੀਕ ਹੈ ਨਾ?
ਹਾਂ,
ਤੇ ਜਿਵੇਂ ਮੈਂ ਤੈਨੂੰ ਕਹੂੰਗਾ ਤੂੰ ਉਵੇਂ ਹੀ ਕਰਨਾ।
ਉਸ ਤੋਂ ਐਵੇਂ ਕਰਦੇ ਆਏ ਆ ਪਹਿਲਾਂ ਵੀ।
ਮੈਂ ਤਾਂ ਕਹਿਣਾ ਮੁੰਡਾ ਹੀ ਮਾਰ ਦਿੰਦੇ।
ਕਰ ਪਤਾ ਓਏ, ਕਰ ਪਤਾ, ਕੁਛ ਨਹੀਂ ਹੁੰਦਾ।
ਕਿਉਂ ਨਹੀਂ? ਇਹੋ ਜਿਹਾ ਕੁਝ ਸੋਚਣਾ ਚਾਹੀਦਾ ਕਿ ਸੱਪ ਵੀ ਮਰ ਜੇ ਤੇ ਲਾਠੀ ਵੀ ਨਾ ਟੁੱਟੇ। ਆਪਣੀ ਕੁੜੀ ਦਾ ਰਿਸ਼ਤਾ ਵੀ ਬਾਹਰ ਹੋ ਜੇ ਕਿਤੇ ਤੇ ਕਿਸੇ ਨੂੰ ਪਤਾ ਵੀ ਨਾ ਲੱਗੇ ਤੇ ਉਸ ਮੁੰਡੇ ਨੂੰ ਸਜ਼ਾ ਵੀ ਮਿਲ ਜੇ।
ਬਾਪੂ ਜੇ ਰਿਸ਼ਤਾ ਕਰਾਂਗੇ ਉਦੋਂ ਜੇ ਮੁੰਡੇ ਬਾਰੇ ਪਤਾ ਲੱਗ ਗਿਆ ਕਿਸੇ ਨੂੰ ਫੇਰ?
ਛੋਟਿਆ, ਤੂੰ ਉਸ ਗੱਲ ਦੀ ਫਿਕਰ ਨਾ ਕਰ, ਉਹ ਸਾਰਾ ਕੁਝ ਮੈਂ ਆਪੇ ਸਾਂਭ ਲੂੰ। ਬਾਪੂ, ਜੋ ਕਰਨਾ ਆਪਾਂ ਨੂੰ ਜਲਦੀ ਤੋਂ ਜਲਦੀ ਕਰਨਾ ਪੈਣਾ।
ਹੂੰ ਕਰਨ ਤਾਂ ਜਲਦੀ ਪੈਣਾ, ਪਰ ਕੀਤਾ ਕੀ ਜਾਵੇ। ਮੇਰੀ ਗੱਲ ਸੁਣੋ, ਸਭ ਤੋਂ ਪਹਿਲਾਂ ਤਾਂ ਤੁਸੀਂ ਉਸ ਮੁੰਡੇ ਦਾ ਪਤਾ ਕਰੋ, ਉਹ ਕੌਣ ਹੈ, ਕਿੱਥੋਂ ਹੈ, ਕਿੱਥੇ ਆਉਂਦਾ, ਕਿੱਥੇ ਜਾਂਦਾ।
ਹੂੰ।
ਠੀਕ ਹੈ?
ਉਹ ਤਾਂ ਇਹਦੇ ਮਾਰਦਿਆਂ ਮਾਰਦਿਆਂ ਚਾਰ ਥੱਪੜ ਜਾ ਕੇ ਸਾਰਾ ਕੁਝ ਦੱਸੂਗੀ।
ਨਹੀਂ, ਇਹਨੂੰ ਕੁਝ ਨਹੀਂ ਕਹਿਣਾ। ਇਹਨੂੰ ਤਾਂ ਐਂ ਲੱਗਣਾ ਚਾਹੀਦਾ ਵੀ ਗੱਲ ਰਫਾ ਦਫਾ ਹੋ ਗਈ, ਗੱਲ ਟਿਕ ਗਈ। ਬਸ ਤੇਰੀ ਮਾਂ ਨੂੰ ਇਹ ਗੱਲ ਸਮਝਾ ਦਿਓ ਵੀ ਬਸ ਗੱਲ ਇੱਥੇ ਹੀ ਦੱਬੀ ਰਵੇ, ਇਹ ਦੁਕਾਨ ਨਾ ਜਾਵੇ। ਬਸ ਉਹਦਾ ਪਤਾ ਕਰੋ।
ਬਾਪੂ, ਤੂੰ ਉਸ ਗੱਲ ਦੀ ਚਿੰਤਾ ਨਾ ਕਰ, ਮੈਂ ਉਹਦਾ ਪਤਾ ਕਰਕੇ ਆਉਣਾ।
ਤੇ ਮੈਂ ਬੇਬੇ ਨਾਲ ਗੱਲ ਕਰਦਾ ਜਾ ਕੇ।
ਇਹ ਕੁੜੀ ਨੇ ਬਹੁਤ ਮਾੜਾ ਕੀਤਾ, ਮੈਨੂੰ ਤਾਂ ਮੇਰੇ ਮੇਰੇ ਮੁੰਡਿਆਂ ਦੀਆਂ ਨਜ਼ਰਾਂ 'ਚੋਂ ਡਿਗਾ ਤਾ। ਹੁਣ ਸਮਝ ਨਹੀਂ ਲੱਗਦੀ ਕੀ ਕਰੀਏ, ਤੇ ਕਰਨਾ ਉਹ ਕੁਛ ਪਊ ਜਿਹੜਾ ਨਹੀਂ ਚਾਹੁੰਦੇ। ਕੋਈ ਨਹੀਂ, ਦੇਖਦੇ ਹਾਂ।